ਪਰ ਬਾਈ ਦੀ 2.5 ਮਹੀਨਿਆਂ ਦੀ ਬੱਚੀ ਦੀ ਮੌਤ ਹੋ ਗਈ ਆ। ਹਾਲਾਤ ਵੇਖੋ, ਸਰਕਾਰਾਂ ਸੋਚਦੀਆਂ ਹੁੰਦੀਆਂ ਜਾਂ ਅਫਸਰ ਸੋਚਦੇ ਹੁੰਦੇ, ਆਹ ਹਾਲਾਤ ਅੱਜ ਨਹੀਂ ਬਣਨੇ ਸੀ ਜਿਹੜੇ ਹਾਲਾਤ ਅੱਜ ਬਣ ਗਏ ਨੇ। ਫੋਟੋਆਂ ਖਿੱਚਣ, ਵੀਡੀਓ ਬਣਾਉਣ ਪ੍ਰਸ਼ਾਸਨ ਆ ਜਾਂਦਾ, ਪਰ ਇਹਨਾਂ ਦਾ ਦੁੱਖ ਜਿਹੜਾ ਉਹ ਹੁਣ ਤੁਹਾਨੂੰ ਸੁਣਾਉਣੇ ਆ ਕਿੰਨਾ ਵੱਡਾ। ਬਾਈ ਜੀ, 2.5 ਮਹੀਨਿਆਂ ਦੀ ਬੱਚੀ ਸੀ?
ਹਾਂਜੀ ਸਰ।
ਕਦੋਂ ਕਦੋਂ ਮੌਤ ਹੋਈ ਹੈ?
ਸਰ, 28 ਤਰੀਕ ਨੂੰ ਹੋ ਗਈ ਸੀ, ਵੀਰਵਾਰ। ਇੱਥੋਂ ਸਾਰ ਕਿ ਅਸੀਂ ਬੰਨ ਬੰਨ੍ਹਣ ਲੱਗੇ ਸੀਗੇ, ਦਰਿਆ ਨਾਲ ਵਹਾਅ ਕਰਕੇ ਅਸੀਂ ਇੱਥੇ ਲੱਗ ਗਏ ਸੀਗੇ। ਮੈਨੂੰ ਘਰੇ ਜਾ ਨਹੀਂ ਹੋਇਆ। ਮੇਰੀ ਗੁੱਡੀਆ 2.5 ਸਾਲ ਦੀ ਸੀਗੀ ਜਿਹੜੀ ਬਿਮਾਰ।
ਅੱਛਾ, 2.5 ਸਾਲ ਦੀ ਸੀ?
ਹਾਂਜੀ, ਨਾ, 2.5 ਮਹੀਨਿਆਂ ਦੀ ਸਰ, ਸੌਰੀ ਸਰ, 2.5 ਮਹੀਨਿਆਂ ਦੀ, ਜਿਹੜੀ ਬੁਖਾਰ ਕਰਕੇ।
ਲੈ ਕੇ ਗਏ ਕਿਤੇ ਕਿ ਨਹੀਂ?
ਜਾ ਹੀ ਨਹੀਂ ਹੋਇਆ ਕਿਤੇ।
ਅੱਛਾ।
ਹਾਂਜੀ ਸਰ।
ਪੂਰੀ ਹੋ ਗਈ ਕੁੜੀ?
ਹਾਂਜੀ, ਪੂਰੀ ਹੋ ਗਈ ਆ।
ਕਾਰਨ ਮੁੱਖ ਕੀ ਮੰਨਦੇ ਹੋ? ਤੁਸੀਂ ਇੱਥੇ ਲੱਗੇ ਰਹੇ?
ਹਾਂਜੀ ਸਰ।
ਤੇ ਤੁਹਾਨੂੰ ਫੋਨ ਵੀ ਆਇਆ ਹੋਊਗਾ ਵੀ ਲੈ ਕੇ ਚੱਲੇ?
ਹਾਂਜੀ ਹਾਂਜੀ, ਫੋਨ ਵੀ ਆਇਆ ਸੀ।
ਫਿਰ ਗਏ ਕਿਉਂ ਨਹੀਂ ਤੁਸੀਂ? ਚਲੇ ਜਾਂਦੇ।
ਸਰ, ਅਸੀਂ ਇੱਥੇ ਲੱਗਿਆ ਸੀਗਾ ਤੇ ਮੈਂ ਘਰੇ ਵੀ ਕਿਹਾ ਸੀ ਆਪਦੇ ਮਿੱਤਰ ਨੂੰ ਵੀ ਤੁਸੀਂ ਲੈ ਕੇ ਚਲੇ ਜਾਓ, ਤੇ ਅਸੀਂ ਲੱਗੇ ਹਾਂ ਇੱਥੇ ਤੇ ਸਾਨੂੰ ਇੱਥੋਂ ਵਿਹਲ ਨਹੀਂ ਮਿਲੀ। ਜੇ ਇੱਥੇ ਨਾ ਇੱਥੋਂ ਹਟਦੇ ਤੇ ਸ਼ਾਇਦ ਇੱਥੇ ਕੋਈ ਹੋਰ ਹੋਣਾ ਸੀਗਾ।
ਹਾਂ, ਜੇ ਤੁਸੀਂ ਚਲੇ ਜਾਂਦੇ ਤਾਂ ਗੁੜੀਆ ਬਚ ਸਕਦੀ ਸੀ।
ਹਾਂਜੀ ਹਾਂਜੀ ਸਰ।
ਕੀ ਸਰਕਾਰਾਂ ਦੀ ਨਾਕਾਮੀ ਆ, ਪ੍ਰਸ਼ਾਸਨ ਦੀ ਨਾਕਾਮੀ ਆ?
ਹਾਂਜੀ ਸਰ।
ਜੇ ਤੁਹਾਡੀ ਜਗ੍ਹਾ ਤੇ ਤੁਸੀਂ ਨਾ ਕੰਮ ਕਰਦੇ ਹੁੰਦੇ, ਜੇ ਮਹਿਕਮਾ ਲੱਗਾ ਹੁੰਦਾ ਫੇਰ?
ਹਾਂਜੀ, ਫਿਰ ਸ਼ਾਇਦ ਸਾਡੀ ਗੁੜੀਆ ਬਚ ਸਕਦੀ ਸੀ। ਫਿਰ ਅਸੀਂ ਜਾ ਕੇ ਲੈ ਜਾਂਦੇ ਤੇ ਸ਼ਾਇਦ ਬਚ ਜਾਂਦੀ।
ਆਇਆ ਕੋਈ ਇੱਥੇ ਕੋਈ ਹੋਰ ਸਾਰ ਲੈਣ?
ਨਹੀਂ, ਕੋਈ ਨਹੀਂ ਆਇਆ ਸਰ। ਇੱਥੇ ਇੱਕ ਹੋਰ ਰਿਪੋਰਟਰ ਆਇਆ ਸੀਗਾ, ਉਹਨੂੰ ਕਿਹਾ ਸੀਗਾ, ਉਹ ਕਹਿੰਦੇ ਕਰਦੇ ਆਂ, ਕਰਦੇ ਆਂ। ਉਹ ਇੱਥੋਂ ਚਲੇ ਗਏ ਸੀਗੇ।
ਪੱਤਰਕਾਰ ਵੀ ਨਹੀਂ ਸੁਣਦੇ?
ਕੋਈ ਵੀ ਨਹੀਂ ਸੁਣਦਾ।
ਇਹ ਵੀ ਹਾਲਾਤ ਇਹੋ ਜਿਹੇ ਹੋ ਗਏ?
ਹਾਂਜੀ ਹਾਂਜੀ ਸਰ।
ਇਹ ਰੋਕਿਆ ਰੁਕਿਆ ਹੁੰਦਾ ਸਰਕਾਰਾਂ ਨੇ ਪੱਤਰਕਾਰਾਂ ਨੂੰ?
ਹਾਂਜੀ ਹਾਂਜੀ ਸਰ, ਪੈਸੇ ਦਿੱਤੇ ਹੋਏ ਆ। ਇੱਥੇ ਕੁਝ ਹੋਰ ਵਿਖਾਉਂਦੇ ਆ, ਇੱਥੇ ਬਣਾ ਕੇ ਕੁਝ ਹੋਰ ਲੈ ਕੇ ਜਾਂਦੇ ਆ ਤੇ ਰਸਤੇ 'ਚ ਸਾਰਾ ਕੁਝ ਡਿਲੀਟ ਮਾਰ ਕੇ ਤੇ ਉੱਥੇ ਕੁਝ ਹੋਰ ਪੇਸ਼ ਕਰ ਦਿੰਦੇ ਆ।
ਪਰ ਆਹ ਡੁੱਬਦੇ ਦੀਂਹਦੇ ਨਹੀਂ, ਪੱਤਰਕਾਰਾਂ ਦੇ ਵੀ ਜਵਾਕ ਨੇ। ਹੁਣ ਆਹ ਜਦੋਂ ਫਿਰੋਜ਼ਪੁਰ ਨੂੰ ਪਾਣੀ ਵੜ ਗਿਆ ਤੇ ਪੱਤਰਕਾਰ ਵੀ ਤਾਂ ਰੁੜ੍ਹਨੇ ਹੀ ਆ, ਉਹ ਕਿਹੜਾ ਬੈਠੇ ਰਹਿਣਗੇ?
ਸਰ, ਉਹਨਾਂ ਨੇ ਪਹਿਲਾਂ ਆਪਦਾ ਪ੍ਰਬੰਧ ਕਰਕੇ ਰੱਖਿਆ ਹੋਇਆ। ਸਾਡਾ, ਅਸੀਂ ਤਾਂ ਕੀ ਸੱਜੀ ਕਰਕੇ ਖਾਣ ਵਾਲੇ ਆ। ਜੇ ਸਾਡੀ ਕਿੱਲਾ ਡੇਢ ਪੈਲੀ ਸੀਗੀ, ਉਹ ਵੀ ਸਾਰੀ ਦਰਿਆ ਵਹਾ ਕੇ ਲੈ ਗਿਆ।
ਨਹੀਂ, ਫਿਰ ਇਹ ਕੀ ਹੋਣਾ ਚਾਹੀਦਾ ਭਾਜੀ, ਜਿਹੜਾ ਇਹ ਫਿਰ ਗੋਦੀ ਮੀਡੀਆ, ਜਿਹਨੂੰ ਆਪਾਂ ਫਿਰ ਅੱਕ ਕੇ ਬੰਦਾ ਕਹਿੰਦਾ ਗੋਦੀ ਮੀਡੀਆ, ਜਦੋਂ ਗੱਲ ਹੀ ਨਹੀਂ ਸੁਣਨੀ ਤੁਹਾਡੀ, ਕਿਸੇ ਨੇ ਸਾਰ ਹੀ ਨਹੀਂ ਲੈਣੀ, ਤੇ ਫਿਰ ਫਾਇਦਾ ਕੀ ਇੱਥੇ ਆਉਣ ਦਾ ਉਹਨਾਂ ਨੂੰ?
ਕੋਈ ਫਾਇਦਾ ਨਹੀਂ। ਇੱਥੇ ਆਉਂਦੇ ਨੇ ਸ਼ੋਸ਼ੇ ਕਰਨ, ਸ਼ੋਸ਼ੇ ਕਰਕੇ ਉਹੀ ਵਾਪਸ ਚਲੇ ਜਾਂਦੇ ਆ। ਹਾਂਜੀ ਸਰ।
ਤੇ ਇੱਥੇ ਅਫਸਰ ਕਹਿੰਦੇ ਵੀ ਸਵੇਰੇ ਬਸ ਫੋਟੋਆਂ ਫੋਟੋਆਂ ਖਿੱਚਣ ਆਏ ਨੇ।
ਹਾਂਜੀ ਹਾਂਜੀ ਸਰ, ਇਹ ਤਾਂ ਫੋਟੋਆਂ ਕਰਕੇ ਹੋ ਗਏ ਆ। ਉਹਨਾਂ ਕਿਸੇ ਨੂੰ ਪੁੱਛਿਆ ਨਹੀਂ, ਦੱਸਿਆ ਨਹੀਂ ਵੀ ਤੁਹਾਨੂੰ ਕਿਹੜੀ ਚੀਜ਼ ਦੀ ਲੋੜ ਆ, ਕਿਹੜੀ ਚੀਜ਼ ਦੀ ਨਹੀਂ ਲੋੜ ਆ, ਤੁਹਾਨੂੰ ਕਿਹੜੀ ਚੀਜ਼ ਚਾਹੀਦੀ ਆ, ਅਸੀਂ ਤੁਹਾਨੂੰ ਲਿਆ ਕੇ ਦਿੰਦੇ ਆ। ਆਹ ਸਾਡੇ ਸਰਦਾਰ ਵੀਰ ਲੱਗੇ ਹੋਏ ਆ, ਜਿਹੜੀ ਚੀਜ਼ ਦੀ ਸਾਨੂੰ ਲੋੜ ਹੈਗੀ।